ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਬੱਚਿਓ, ਤੁਸੀਂ ਮੇਰੀ ਉਹ ਵੀਡੀਓ ਨੂੰ ਬਹੁਤ ਵਧੀਆ ਪਸੰਦ ਕੀਤਾ ਜਿਹੜੀ ਮੈਂ ਪੇਪਰਾਂ ਦੇ ਬਾਰੇ ਪਾਈ ਸੀਗੀ, ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਵੀ ਤੁਸੀਂ ਪੇਪਰ ਕਿਸ ਤਰੀਕੇ ਨਾਲ ਲਿਖਣਾ ਆ, ਹਨਾ। ਹੁਣ ਬਸ ਧਿਆਨ ਦਿਓ। ਦੇਖੋ ਰਾਜੇ, ਆਪਾਂ ਨਾ ਘਰ ਦੇ ਵਿੱਚ ਰੋਜ਼ ਪ੍ਰਸ਼ਾਦਾ ਛਕਦੇ ਹਾਂ, ਮਤਲਬ ਰੋਟੀ ਖਾਂਦੇ ਹਾਂ, ਹਨਾ, ਸਲਾਦ ਵੀ ਨਾਲ ਖਾਂਦੇ ਹਾਂ, ਹਨਾ। ਪਰ ਜਦੋਂ ਆਪਣੇ ਘਰੇ ਕੋਈ ਰਿਸ਼ਤੇਦਾਰ, ਕੋਈ ਗੈਸਟ ਆਉਂਦਾ ਹੁੰਦਾ ਆ, ਆਪਾਂ ਉਹਨੂੰ ਵੀ ਰੋਟੀ ਖਿਲਾਉਂਦੇ ਹਾਂ, ਪ੍ਰਸ਼ਾਦਾ ਛਕਾਉਂਦੇ ਹਾਂ, ਹਨਾ। ਪਰ ਜਿਹੜਾ ਸਲਾਦ ਆਪਾਂ ਆਪ ਕਈ ਵਾਰ ਪਲੇਟ ਦੇ ਵਿੱਚੇ ਖਾਂਦੇ ਹਾਂ, ਆਪਾਂ ਗੈਸਟ ਨੂੰ ਬੜੇ ਤਰੀਕੇ ਨਾਲ ਸਲਾਦ ਅਲੱਗ ਪਲੇਟ 'ਚ ਰੱਖ ਕੇ, ਸਜਾ ਕੇ, ਮਤਲਬ ਕਿ ਡੈਕੋਰੇਟ ਕਰਕੇ ਲੈ ਕੇ ਜਾਂਦੇ ਹਾਂ, ਹਨਾ। ਨਵੇਂ ਨਵੇਂ ਗਲਾਸ ਆਪਾਂ ਉਹਨਾਂ 'ਚ ਚਾਹ ਦਿੰਦੇ ਹਾਂ ਉਹਨਾਂ ਨੂੰ, ਹਨਾ। ਕਿਉਂ? ਕਿਉਂਕਿ ਉਹ ਇੰਪਰੈਸ ਹੋਣ, ਹਨਾ, ਵੀ ਉਹਨਾਂ ਨੂੰ ਲੱਗੇ ਵੀ ਸਾਰਾ ਐਵੇਂ ਹੀ ਸਿਸਟਮ ਆ, ਬੜਾ ਵਧੀਆ ਲੱਗਦਾ, ਹਨਾ। ਹੁਣ ਐਵੇਂ ਹੀ ਰਾਜੇ ਤੁਹਾਡੇ ਪੇਪਰ ਨੇ। ਮੁੱਕਦੀ ਗੱਲ ਇਹ ਆ ਵੀ ਤੁਸੀਂ ਪੇਪਰ ਉਸ ਤਰੀਕੇ ਨਾਲ ਲਿਖਣਾ ਆ ਵੀ ਜਿਹੜਾ ਬੰਦਾ ਚੈੱਕ ਕਰੇ ਨਾ, ਮਤਲਬ ਚਾਹੇ ਉਹ ਇਹ ਸੋਚ ਕੇ ਬੈਠੇ ਵੀ ਮੈਂ ਨੰਬਰ ਕੱਟਣੇ ਨੇ, ਪਰ ਤੁਹਾਡਾ ਪੇਪਰ ਦੇਖਦੇ ਸਾਰ ਉਹ ਇਹ ਕਹੇ ਵੀ ਮੈਂ ਨੰਬਰ ਕੱਟਾਂ ਕਿੱਥੋਂ, ਸਮਝੇ ਨਾ। ਪੇਪਰ ਤੁਸੀਂ ਇੰਨਾ ਕੁ ਸ਼ਾਨਦਾਰ ਲਿਖਿਆ ਹੋਵੇ ਵੀ ਚਾਹੇ ਚੈੱਕ ਕਰਨ ਵਾਲਾ ਗੁੱਸੇ 'ਚ ਬੈਠਾ ਹੋਵੇ, ਹੈਂ, ਵੀ ਤੁਸੀਂ ਉਹਦਾ ਗੁੱਸਾ ਵੀ ਸ਼ਾਂਤ ਕਰ ਦੇਵੇ ਤੁਹਾਡਾ ਪੇਪਰ। ਹੁਣ ਆਜੋ ਥੋੜ੍ਹੀ ਜਿਹੀ ਆਪਾਂ ਗੱਲ ਨੂੰ ਤੋਰਦੇ ਹਾਂ। ਦੇਖੋ, ਤੁਸੀਂ ਪੇਪਰ ਲਿਖਦੇ ਹੋ, ਪੇਪਰ ਦੇ ਵਿੱਚ ਤੁਹਾਨੂੰ ਨੰਬਰ ਕਿਹੜੀ ਚੀਜ਼ ਦੇ ਮਿਲਦੇ ਨੇ? ਕਈ ਬੱਚੇ ਬਹੁਤ ਸੋਹਣੇ ਸੋਹਣੇ ਕੁਐਸਚਨ ਲਿਖਦੇ ਨੇ ਪਹਿਲਾਂ, ਫਿਰ ਬੜਾ ਸੋਹਣਾ ਸੋਹਣਾ ਆਨਸਰ ਲਿਖਦੇ ਨੇ, ਹੈਂ। ਰਾਜੇ, ਤੁਹਾਨੂੰ ਨੰਬਰ ਕਿਹੜੀ ਚੀਜ਼ ਦੇ ਮਿਲਦੇ ਨੇ? ਸੋਚੋ ਤਾਂ, ਤੁਹਾਨੂੰ ਨੰਬਰ ਪੁੱਤਰੋ ਸਿਰਫ ਅਤੇ ਸਿਰਫ ਆਨਸਰ ਲਿਖਣ ਦੇ ਮਿਲਦੇ ਨੇ, ਸਿਰਫ ਅਤੇ ਸਿਰਫ ਆਨਸਰ ਲਿਖਣ ਦੇ, ਹਨਾ। ਹੁਣ ਕਈ ਬੱਚੇ ਕੁਐਸਚਨ ਤਾਰਦੇ ਨੇ, ਫਿਰ ਆਨਸਰ ਤਾਰਦੇ ਨੇ, ਹੈਂ। ਦੇਖੋ ਮੇਰੀ ਗੱਲ ਸੁਣੋ, ਚਾਹੇ ਤੁਸੀਂ ਕੁਐਸਚਨ ਜਿਹੜੇ ਤਾਰਦੇ ਹੋ Answer Sheet 'ਤੇ, ਚਾਹੇ ਤੁਸੀਂ ਲੱਖ ਰੁਪਏ ਦੇ ਪੈੱਨ ਨਾਲ ਲਿਖ ਦਿਓ, ਚਾਹੇ ਤੁਸੀਂ ਸੋਨੇ ਨਾਲ ਲਿਖ ਦਿਓ, ਪਰ ਤੁਹਾਨੂੰ ਇੱਕ ਨੰਬਰ ਨਹੀਂ ਮਿਲਣਾ। ਚਾਹੇ ਜੇ ਤੁਸੀਂ ਪੱਚੀ ਪੈਸੇ, ਪੰਜਾਹ ਪੈਸੇ ਜਾਂ ਇੱਕ ਰੁਪਏ ਵਾਲੇ ਪੈੱਨ ਨਾਲ ਆਨਸਰ ਲਿਖ ਦੋਗੇ ਨਾ ਜੋ ਪੁੱਛਿਆ ਗਿਆ ਆ, ਤੁਹਾਨੂੰ ਪੂਰੇ ਬਟਾ ਪੂਰੇ ਨੰਬਰ ਮਿਲ ਜਾਣੇ ਨੇ। ਮਤਲਬ ਕੀ ਆ? ਨੰਬਰ ਕਿਹਦੇ ਨੇ? ਨੰਬਰ ਆਨਸਰ ਲਿਖਣ ਦੇ ਨੇ। ਹੁਣ ਸੁਣੋ ਅਗਲੀ ਗੱਲ, ਜਿਹੜੇ ਬੱਚੇ ਟੌਪ ਕਰਦੇ ਨੇ, ਪੰਜਾਬ 'ਚੋਂ ਟੌਪ ਕਰਦੇ ਨੇ, ਉਹਨਾਂ ਦੀਆਂ ਆਨਸਰ ਸ਼ੀਟਾਂ ਦੇਖੋ, ਹੈਂ, ਕੋਈ ਕਟਿੰਗ ਨਹੀਂ, ਠੀਕ ਆ। ਜੋ ਤੁਸੀਂ ਹੁਣ ਇੱਕ ਸਿਸਟਮ ਆ, ਤੁਹਾਨੂੰ ਪਹਿਲੀ ਗੱਲ ਤਾਂ ਇਹ ਵੀ ਤੁਸੀਂ ਉੱਥੇ ਲਿਖੋ ਸ਼ੁਰੂ ਕਰਨ ਲੱਗੇ ਹੋ ਪਾਰਟ ਕਿਹੜਾ, ਪਾਰਟ ਏ, ਫਿਰ ਪੇਪਰ ਦੇ ਆਨਸਰ ਸ਼ੀਟ ਦੇ ਉੱਤੇ ਤੁਸੀਂ ਲਿਖਣਾ ਆਨਸਰ ਨੰਬਰ ਇੱਕ, ਆਨਸਰ ਨੰਬਰ ਦੋ। ਹੁਣ ਕਈ ਬੱਚੇ ਕੀ ਕਰਦੇ ਨੇ, ਉਹ ਇਕੱਲਾ ਪਾ ਦਿੰਦੇ ਨੇ ਇੱਕ, ਫਿਰ ਥੱਲੇ ਦੋ। ਜੇ ਪੁੱਛਣ ਵਾਲਾ ਪੁੱਛੇ ਵੀ ਤੂੰ ਕੁਐਸਚਨ ਲਿਖਿਆ ਜਾਂ ਆਨਸਰ ਲਿਖਿਆ, ਜਿਹੜੇ ਟੀਚਰ ਨੇ ਪੇਪਰ ਚੈੱਕ ਕਰਨਾ ਆ ਉਹਦਾ ਮਾਈਂਡ, ਟੀਚਰ ਜਿਹਨੇ ਪੇਪਰ ਤੁਹਾਡਾ ਚੈੱਕ ਕਰਨਾ ਉਹ ਕੋਈ ਵੀ ਹੋ ਸਕਦਾ ਹੈ ਨਾ। ਦੇਖੋ, ਸਾਰੇ ਹਿਊਮਨ ਬੀਇੰਗ ਨੇ ਜਿਹਨੇ ਪੇਪਰ ਚੈੱਕ ਕਰਨਾ ਆ। ਜਦੋਂ ਡਿਊਟੀਜ਼ ਲੱਗਦੀਆਂ ਨੇ ਪੇਪਰ ਚੈਕਿੰਗ ਕਰਨ ਦੀਆਂ, ਬਹੁਤ ਟੀਚਰ ਜਿਹੜੇ ਨੇ ਉਹ ਕਟਵਾਉਣਾ ਚਾਹੁੰਦੇ ਹੁੰਦੇ ਨੇ, ਕਿਉਂਕਿ ਰਾਜੇ ਪੁਰਾਣੇ ਟਾਈਮ ਦੇ ਵਿੱਚ ਪੇਪਰ ਚੈੱਕ ਕਰਨ ਦੇ ਪੈਸੇ ਮਿਲਦੇ ਹੁੰਦੇ ਸੀ, ਹੁਣ ਪੇਪਰ ਚੈੱਕ ਕਰਨ ਦੇ ਪੈਸੇ ਨਹੀਂ ਮਿਲਦੇ। ਡਿਊਟੀਆਂ ਜਿਹਦੀਆਂ ਲੱਗ ਜਾਂਦੀਆਂ ਨੇ, ਫਿਰ ਉਹਨਾਂ ਨੂੰ ਕਿਸੇ ਹੋਰ ਸਕੂਲ ਦੇ ਵਿੱਚ ਇਕੱਠੇ ਟੀਚਰ ਬੈਠਦੇ ਨੇ, ਉੱਥੇ ਪੇਪਰ ਚੈੱਕ ਕਰਕੇ ਇੱਕ ਦਿਨ ਦੇ ਵਿੱਚ ਓਨੇ ਪੇਪਰ ਜਿੰਨੇ ਮਿਲੇ ਹੁੰਦੇ ਨੇ ਓਨੇ ਦੇਣੇ ਹੁੰਦੇ ਨੇ। ਥੋੜ੍ਹਾ ਜਿਹਾ ਮਾਈਂਡ ਪੜ੍ਹੋ ਪੇਪਰ ਚੈੱਕ ਕਰਨ ਵਾਲੇ ਦਾ, ਠੀਕ ਆ। ਦੇਖੋ, ਜਿਹਦੀਆਂ ਡਿਊਟੀਆਂ ਲੱਗਦੀਆਂ ਨੇ ਪਹਿਲਾਂ ਉਹ ਕਟਵਾਉਣੀਆਂ ਚਾਹੁੰਦਾ ਹੁੰਦਾ, ਕਿਉਂਕਿ ਕਈ ਵਾਰ ਉਹਦੇ ਨਾਲ ਦੇ ਟੀਚਰ ਦੀ ਡਿਊਟੀ ਨਹੀਂ ਲੱਗਦੀ, ਫਿਰ ਉਹ ਸੋਚਦਾ ਵੀ ਮੈਂ ਭਾਈ ਲੇਟ ਕਿਉਂ ਜਾਵਾਂ ਜਾਂ ਮੈਂ ਇਹ ਅਲੱਗ ਕੰਮ ਕਿਉਂ ਕਰਾਂ। ਪੁਰਾਣੇ ਟਾਈਮ ਦੇ ਵਿੱਚ ਟੀਚਰਾਂ ਨੂੰ ਪੇਪਰ ਘਰੇ ਲਿਜਾਣ ਨੂੰ ਮਿਲਦੇ ਸੀ, ਟੀਚਰ ਪੇਪਰ ਆਰਾਮ ਨਾਲ ਚੈੱਕ ਕਰ ਲੈਂਦੇ ਸੀਗੇ, ਕਈ ਕਈ ਦਿਨ ਮਿਲ ਜਾਂਦੇ ਸੀਗੇ। ਹੁਣ ਉਹ ਚੀਜ਼ਾਂ ਨਹੀਂ ਹੈਗੀਆਂ, ਹੁਣ ਉਹੀ ਦਿਨ 'ਚ ਚੈੱਕ ਕਰਨੇ ਹੁੰਦੇ ਨੇ, ਜ਼ਿਆਦਾ ਪੇਪਰ ਹੁੰਦੇ ਨੇ, ਠੀਕ ਆ। ਅਤੇ ਮੰਨ ਲਓ ਵੀ ਕਈ ਜਿਹੜੇ ਟੀਚਰ ਦੂਰੋਂ ਆਉਂਦੇ ਨੇ, ਉਹਨਾਂ ਨੇ ਵਾਪਸ ਜਾਣਾ ਹੁੰਦਾ, ਕਈ ਬੱਸਾਂ ਜਾਂ ਹੋਰ ਸਿਸਟਮ ਸਾਰਾ ਹੁੰਦਾ। ਧਿਆਨ ਨਾਲ ਗੱਲ ਸਮਝੋ ਵੀ ਤੁਹਾਡਾ ਪੇਪਰ ਇਹੋ ਜਿਹਾ Answer Sheet ਭਰੀ ਹੋਵੇ ਵੀ ਜਿਹੜਾ ਬੰਦਾ ਬਹੁਤ ਮਤਲਬ ਟੈਨਸ਼ਨ 'ਚ ਆ, ਚੈੱਕ ਕਰਨ ਵਾਲਾ, ਜਾਂ ਗੁੱਸੇ 'ਚ ਆ, ਉਹ ਪੜ੍ਹਦੇ ਸਾਰ ਐਂ ਸਮਾਈਲ ਕਰੇ, ਤੁਹਾਡਾ ਪੇਪਰ ਦੇਖਦੇ ਸਾਰ ਐਵੇਂ ਐਂ ਖੁਸ਼ ਹੋ ਜਾਵੇ, ਹੈਂ, ਉੱਥੇ ਹੀ ਮਤਲਬ ਉਹਦੀ ਟੈਨਸ਼ਨ ਮੁੱਕ ਜਾਵੇ। ਟੈਨਸ਼ਨਾਂ ਦੁਨੀਆ 'ਚ ਬਹੁਤ ਨੇ, ਹੈਂ। ਇੰਨਾ ਸੋਹਣਾ ਕਰਨਾ, ਹੁਣ ਕਰਨਾ ਕਿਵੇਂ ਆ ਵੀ ਉਹਨੂੰ ਸੌਖੇ ਤਰੀਕੇ ਨਾਲ ਚੈੱਕ ਕਰ ਦੇਵੇ ਉਹ ਬੰਦਾ ਜਿਹੜਾ ਜਿਹਦੇ ਹੱਥਾਂ 'ਚ ਤੁਹਾਡਾ ਇੱਕ ਪੇਪਰ ਜਾਵੇ ਨਾ, ਸੌਖੇ ਤਰੀਕੇ ਨਾਲ। ਹੁਣ ਸੌਖਾ ਤਰੀਕਾ ਉਹਦੇ ਵਾਸਤੇ ਕਿਹੜਾ ਹੋਊਗਾ, ਦੱਸੋ ਮੈਨੂੰ, ਵੀ ਤੁਹਾਡਾ ਪੇਪਰ ਐਨ ਸਾਫ਼ ਸਾਫ਼ ਸੋਹਣਾ ਲਿਖਿਆ ਹੋਵੇ, ਠੀਕ ਆ, ਨਾ ਰਾਈਟਿੰਗ ਬਹੁਤ ਵੱਡੀ ਹੋਵੇ ਨਾ ਛੋਟੀ ਹੋਵੇ, ਹੈ ਨਾ, ਸਮਝੇ ਨਾ। ਹੁਣ ਦੇਖੋ, ਆਨਸਰ ਕਈ ਬੱਚੇ ਲਿਖਦੇ ਨੇ, ਜੇ ਤੁਸੀਂ ਪੰਜਾਬੀ ਵਿੱਚ ਲਿਖਦੇ ਹੋ ਉੱਤਰ, ਕਈ ਬੱਚੇ ਇਕੱਲਾ ਊੜਾ ਫਿਰ ਲਾਈਨ ਫਿਰ ਇੱਕ, ਉੱਤਰ ਨੰਬਰ ਇੱਕ। ਕਈ ਬੱਚੇ ਲਿਖਣਗੇ ਊੜੇ ਨੂੰ ਔਂਕੜ ਉੱਤੇ ਅੱਧਕ ਤੱਤਾ ਰਾਰਾ ਉੱਤਰ ਇੱਕ, ਠੀਕ ਆ। ਇੰਗਲਿਸ਼ ਦੇ ਵਿੱਚ ਏ ਪਾ ਕੇ ਇੱਕ, ਜਾਂ ਕਈ ਬੱਚੇ ਲਿਖਦੇ ਨੇ ਏ ਐਨ ਐਸ ਇੱਕ, ਠੀਕ ਆ। ਮਤਲਬ ਤੁਸੀਂ ਉੱਤਰ ਲਿਖੋ, ਊੜਾ ਲਿਖੋ, ਤੁਸੀਂ ਇਕੱਲਾ ਨਹੀਂ ਲਿਖਣਾ ਇੱਕ ਦੋ ਤਿੰਨ, ਨਹੀਂ, ਉਵੇਂ ਨਹੀਂ, ਹੈ ਨਾ। ਮਤਲਬ ਆਪਾਂ ਕਿਸੇ ਤਰੀਕੇ ਨਾਲ ਚੈਕਿੰਗ ਕਰਨ ਵਾਲੇ ਦੇ ਮਾਈਂਡ 'ਚ ਇਹ ਨਹੀਂ ਸ਼ੋਅ ਕਰਨਾ ਵੀ ਅਸੀਂ ਤੇਰੇ ਤੋਂ ਸਿਆਣੇ ਆ, ਸਮਝੇ ਨਾ? ਨਹੀਂ, ਠੀਕ ਆ। ਤੁਸੀਂ ਲਿਖੋ ਵੀ ਅਗਰ ਉਹਨੂੰ ਸੌਖਾ ਹੋਵੇ, ਜੇ ਉਹਨੂੰ ਸੌਖਾ ਹੋਊਗਾ ਫਿਰ ਉਹ ਚੈਕਿੰਗ ਕਰਦਾ ਮਤਲਬ ਨੰਬਰ ਤੁਹਾਨੂੰ ਦਿੰਦਾ ਜਾਊਗਾ ਰਾਜੇ, ਹੈ ਨਾ। ਤੁਸੀਂ ਲਾਈਨਾਂ ਮਾਰੋ ਆਲੇ ਦੁਆਲੇ, ਉਹਨੂੰ ਤੁਸੀਂ ਬਾਰਡਰ ਕਹਿ ਦਿੰਦੇ ਹੋ, ਹਾਸ਼ੀਏ ਕਹਿ ਦਿੰਦੇ ਹੋ। Answer Sheet ਦੇ ਆਲੇ ਦੁਆਲੇ ਲਾਈਨਾਂ ਮਾਰੋ, ਪੈਨਸਲ ਦੇ ਨਾਲ ਮਾਰ ਲਓ, ਠੀਕ ਆ। ਕੋਈ ਇਹ ਨਹੀਂ ਵੀ ਬਹੁਤ ਕਲਰਫੁਲ ਕਰਨਾ, ਨਹੀਂ, ਠੀਕ ਆ। ਮਤਲਬ ਇਹ ਇਹ ਵੀ ਨਾ ਹੋਵੇ ਵੀ ਪੇਪਰ ਤੁਹਾਡਾ ਬਹੁਤ ਭੜਕੀਲਾ ਜਿਹਾ ਬਣ ਜਾਵੇ, ਨਾ, ਠੀਕ ਆ। ਤੁਸੀਂ ਇਹ ਲਿਖੋ ਉੱਥੇ। ਪਹਿਲੀ ਗੱਲ ਤਾਂ ਇਹ ਵੀ ਆਨਸਰ ਲਿਖਣ ਦੇ ਨੰਬਰ ਮਿਲਦੇ ਨੇ, ਪਰ ਜੇ ਤੁਸੀਂ ਕੁਐਸਚਨ ਲਿਖਦੇ ਵੀ ਹੋ, ਉਤਾਰਦੇ ਵੀ ਹੋ, ਇੰਨਾ ਧਿਆਨ ਰੱਖਿਓ ਵੀ ਤਿੰਨ ਘੰਟੇ ਨੇ, ਇੰਨਾ ਯਾਦ ਰੱਖਿਓ। ਹੁਣ ਕਈ ਬੱਚੇ ਕਹਿਣਗੇ ਵੀ ਸਰ ਕਹਿੰਦੇ ਵੀ ਆਨਸਰ ਲਿਖਣੇ ਨੇ ਇਕੱਲੇ, ਵੀ ਸਾਡੇ ਟੀਚਰ ਨੇ ਕਿਹਾ ਵੀ ਕੁਐਸਚਨ ਉਤਾਰਨੇ ਨੇ। ਤੁਸੀਂ ਜੇ ਉਤਾਰਨੇ ਆ ਉਤਾਰ ਲਓ, ਪਰ ਇੰਨਾ ਯਾਦ ਰੱਖਿਓ ਵੀ ਤਿੰਨ ਘੰਟੇ ਤੋਂ ਤੁਹਾਨੂੰ ਇੱਕ ਸਕਿੰਟ ਉੱਤੇ ਨਹੀਂ ਦਿੰਦੇ ਉਹ, ਠੀਕ ਆ। ਤੁਹਾਡੀ ਜ਼ਿੰਦਗੀ ਆ ਤਿੰਨ ਘੰਟਿਆਂ ਦੀ, ਠੀਕ ਆ। ਕੁਐਸਚਨ ਉਤਾਰਨ ਦੇ ਨੰਬਰ ਨਹੀਂ ਹੈਗੇ, ਇੰਨਾ ਯਾਦ ਰੱਖਿਓ। ਪਰ ਜਿਹੜੇ ਉਤਾਰਦੇ ਹੋ, ਇੰਨਾ ਧਿਆਨ ਰੱਖਿਓ ਵੀ ਜ਼ਿਆਦਾ ਟਾਈਮ ਨਾ ਲਾਇਓ ਕੁਐਸਚਨ ਲਿਖਣ ਤੇ। ਆਨਸਰ ਦੇ ਨੰਬਰ ਨੇ, ਜੇ ਮੈਂ ਗਲਤ ਹਾਂ ਤਾਂ ਦੱਸੋ। ਆਨਸਰ ਲਿਖਣ ਦੇ ਨੰਬਰ ਨੇ। ਤੁਸੀਂ ਆਲੇ ਦੁਆਲੇ ਬਾਰਡਰ ਮਾਰੋ, ਠੀਕ ਆ। ਪਾਰਟ ਏ ਆਨਸਰ ਨੰਬਰ ਇੱਕ ਪ੍ਰੋਪਰ ਲਿਖ ਕੇ ਫਿਰ ਤੁਸੀਂ ਲਿਖਣ ਤੋਂ ਬਾਅਦ ਲਾਈਨ ਛੱਡੋ। ਲਾਈਨ ਛੱਡਣ ਤੋਂ ਬਾਅਦ ਫਿਰ ਤੁਸੀਂ ਆਨਸਰ ਨੰਬਰ ਦੋ। ਮੈਂ ਇੱਕ ਗੱਲ ਤੁਹਾਨੂੰ ਬੜੀ ਸਪਸ਼ਟ ਕਹਿੰਦਾ ਰਾਜੇ, ਠੀਕ ਆ। ਇਹ ਜਿਹੜੀਆਂ ਲਾਈਨਾਂ ਮਾਰਨੀਆਂ ਨੇ ਜਾਂ ਥੱਲੇ ਲਾਈਨ ਮਾਰਨੀ ਆ, ਉਹਦਾ ਇਹ ਆ ਵੀ ਪੇਪਰ ਤੁਹਾਡਾ ਸੌਖਾ, ਚੈਕਿੰਗ ਕਰਨ ਵਾਲੇ ਦੇ ਮਾਈਂਡ 'ਚ ਸੌਖਾ ਉਹਨੂੰ ਲੱਗੇ, ਠੀਕ ਆ। ਨੰਬਰ ਸਿਰਫ ਆਨਸਰ ਲਿਖਣ ਦੇ ਨੇ, ਇੰਨੀ ਗੱਲ ਯਾਦ ਰੱਖਿਓ। ਹੁਣ ਮੰਨ ਲਓ ਵੀ ਮੈਂ ਆਪਣਾ ਪੇਪਰ ਸੋਲਵ ਕਰਾਂ, ਮੈਂ ਮੈਂ ਲੱਖ ਰੁਪਏ ਦਾ ਪੈਨ ਲੈ ਕੇ ਸਾਰਾ ਲਾਈਨਾਂ ਮਾਰ ਦੇਵਾਂ, ਕੁਐਸਚਨ ਉਤਾਰ ਦੇਵਾਂ ਸਾਰੇ, ਮੈਂ ਸੋਨੇ ਨਾਲ ਕੁਐਸਚਨ ਲਿਖ ਦੇਵਾਂ, ਚਾਂਦੀ ਨਾਲ ਮੈਂ ਡੈਕੋਰੇਟ ਕਰਦਾ, ਦੱਸੋ ਮੇਰੇ ਕਿੰਨੇ ਨੰਬਰ ਆਉਣਗੇ? ਮੇਰਾ ਜ਼ੀਰੋ ਨੰਬਰ ਆਊਗਾ, ਕਿਉਂਕਿ ਆਨਸਰ ਤਾਂ ਮੈਂ ਕੋਈ ਲਿਖਿਆ ਨਹੀਂ। ਧਿਆਨ ਨਾਲ ਸਮਝੋ, ਠੀਕ ਆ। ਹੁਣ ਅਗਲੀ ਗੱਲ ਅੱਗੇ ਆ ਜਾਓ। ਤੁਸੀਂ ਆਨਸਰ ਲਿਖੋ, ਲਾਈਨ ਆਲੇ ਦੁਆਲੇ ਪੈਨਸਲ ਨਾਲ ਮਾਰ ਕੇ, ਹੈ ਨਾ, ਲੰਘ ਜਾਓ। ਅਤੇ ਤੁਸੀਂ ਕਿਤੇ ਵੀ ਕੋਈ ਕਟਿੰਗ ਨਹੀਂ ਕਰਨੀ ਹੈਗੀ। ਕਟਿੰਗ ਜੇ ਤੁਸੀਂ ਮੰਨ ਲਓ ਵੀ ਕੁਛ ਗਲਤ ਲਿਖਿਆ, ਤੁਸੀਂ ਕਿਵੇਂ ਠੀਕ ਕਰੋਗੇ? ਮੰਨ ਲਓ ਵੀ ਤੁਸੀਂ ਉੱਥੇ ਲਿਖਤਾ, ਸਪੋਜ਼ ਕਰੋ ਤੁਸੀਂ ਉੱਥੇ ਲਿਖਤਾ river, R I V E R, ਹੈ ਨਾ। ਤੁਸੀਂ ਉਹਨੂੰ ਠੀਕ ਕਰਨਾ ਆ, ਹੈ ਨਾ। ਤੁਸੀਂ ਮਤਲਬ ਆਰ ਆਈ ਵੀ ਆਰ ਪਾਤਾ, ਆਈ ਲਿਖਣਾ ਵਿਚਾਲੇ। ਤੁਸੀਂ ਰਿਵਰ ਦੇ ਉੱਤੇ ਸਿਰਫ ਇੱਕ ਲਾਈਨ ਐਵੇਂ ਮਾਰਨੀ ਆ, ਸਿਰਫ ਇੱਕ ਐਵੇਂ ਉਹਦੇ ਉੱਤੇ। ਤੁਸੀਂ ਉਹਦੇ ਉਹਦੇ ਅੱਗੇ R I V E R ਠੀਕ ਕਰਕੇ ਲਿਖ ਦਿਓ।
ਤੁਸੀਂ ਦੇਖੋ ਉੱਤੇ ਲਾਈਨ ਵੀ ਮਾਰਤੀ, ਅੱਗੇ ਲਿਖ ਵੀ ਦਿੱਤਾ, ਸਮਝੇ ਨਾ ਮੇਰੀ ਗੱਲ? ਹੁਣ ਕੀ ਪਤਾ ਜਿਹੜਾ ਚੈਕਿੰਗ ਕਰਨ ਵਾਲਾ ਉਹਨੂੰ ਦਿਖੇ ਹੀ ਨਾ। ਧਿਆਨ ਨਾਲ ਸਮਝੋ, ਜੇ ਚੈਕਿੰਗ ਕਰਨ ਵਾਲੇ ਨੂੰ ਦਿਖਿਆ ਨਾ, ਤੁਹਾਨੂੰ ਨੰਬਰ ਦਿੰਦਾ ਜਾਊਗਾ। ਜੇ ਉਹਨੂੰ ਦਿਖ ਗਿਆ, ਫਿਰ ਉਹਨੇ ਇਹ ਵੀ ਦੇਖਣਾ ਵੀ ਤੁਸੀਂ ਅੱਗੇ ਰਿਵਰ ਲਿਖਿਆ ਵੀ ਹੋਇਆ, ਫਿਰ ਤੁਹਾਨੂੰ ਤਾਂ ਵੀ ਨੰਬਰ ਮਿਲ ਜਾਣੇ ਨੇ। ਜੇ ਤੁਸੀਂ ਐਂ ਕਰਨ ਲੱਗ ਗਏ, ਸਾਰਾ ਐਂ ਬੱਚੇ ਕਰਨ ਲੱਗ ਜਾਂਦੇ ਨੇ, ਉਹਦੇ ਨਾਲ ਸਿੱਧੀ ਅੱਖ ਉਹਦੀ ਉੱਥੇ ਜਾਣੀ ਆ ਪੇਪਰ ਚੈੱਕ ਕਰਨ ਵਾਲੇ ਦੀ, ਜਿੱਥੇ ਤੁਸੀਂ ਕਟਿੰਗ ਕੀਤੀ ਹੋਊਗੀ। ਠੀਕ ਆ? ਤੁਸੀਂ ਪੈਨਸਲ ਨਾਲ ਜਾਂ ਇੱਕ ਸਿੰਪਲ ਪੈਨ ਨਾਲ ਉੱਤੇ ਇੱਕ ਲਾਈਨ ਮਾਰਨੀ ਆ ਬਸ। ਠੀਕ ਆ? ਤੁਸੀਂ ਇਵੇਂ ਪੇਪਰ ਸੋਲਵ ਕਰਨਾ ਆ। ਅਗਲੀ ਗੱਲ, ਇਹ ਇੱਕ ਤਰੀਕਾ ਹੁੰਦਾ ਵੀ ਤੁਸੀਂ ਪੂਰਾ ਲਾਈਨ ਵਾਈਜ਼ ਜਾਂ ਜਿਵੇਂ ਉਹ ਹੁੰਦਾ ਹੈ ਨਾ ਵਨ ਟੂ ਥ੍ਰੀ, ਉਵੇਂ ਪੇਪਰ ਨੰਬਰ ਵਾਈਜ਼ ਸੋਲਵ ਕਰਦੇ ਹੋ। ਪਰ ਇਹ ਵੀ ਹੈਗਾ ਵੀ ਜੇ ਤੁਹਾਨੂੰ ਕੋਈ ਆਨਸਰ ਤੁਸੀਂ ਪਹਿਲਾਂ ਲਿਖਣਾ ਹੈ, ਲਿਖ ਸਕਦੇ ਹੋ, ਨੰਬਰ ਮਿਲਣਗੇ, ਪਰ ਰਾਜੇ ਪ੍ਰੋਪਰ ਉੱਤੇ ਨੰਬਰ ਪਾਇਆ ਹੋਵੇ। ਮੰਨ ਲਓ ਵੀ ਮੈਂ ਪਹਿਲਾਂ ਲਿਖਤਾ ਆਨਸਰ ਨੰਬਰ ਇੱਕ, ਆਨਸਰ ਵਨ, ਹੈ ਨਾ? ਉਹ ਤੋਂ ਬਾਅਦ ਮੈਨੂੰ ਮੰਨ ਲਓ ਵੀ ਇਹ ਟਵੰਟੀ ਫਿਫਥ ਆਨਸਰ ਲਿਖਣਾ ਮੈਂ, ਫਿਰ ਮੈਂ ਅੱਗੇ ਲਿਖੂੰਗਾ ਆਨਸਰ ਨੰਬਰ ਟਵੰਟੀ ਫਾਈਵ, ਟਵੰਟੀ ਫਾਈਵ, ਹੈ ਨਾ? ਫਿਰ ਅੱਗੇ ਅਗਲਾ, ਫਿਰ ਅੱਗੇ ਮੰਨ ਲਓ ਮੈਨੂੰ ਯਾਦ ਆ ਗਿਆ ਪੰਦਰਵਾਂ ਆਨਸਰ ਨੰਬਰ ਫਿਫਟੀਨ, ਠੀਕ ਆ? ਪਰ ਜੇ ਤੁਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ ਲੈਣੇ ਨੇ, ਫਿਰ ਪੂਰਾ ਸਿਸਟਮੈਟਿਕ ਤਰੀਕੇ ਨਾਲ ਕਰੋ। ਕਿਉਂ? ਕਿਉਂਕਿ ਮੰਨ ਲਓ ਤੁਸੀਂ ਉਵੇਂ ਕਰਦੇ ਹੋ ਪੇਪਰ ਸੋਲਵ, ਹਜੇ ਮਹੀਨਾ ਪਿਆ, ਤੁਸੀਂ ਤਿਆਰੀ ਕਰ ਸਕਦੇ ਹੋ। ਜੇ ਤੁਸੀਂ ਮੰਨ ਲਓ ਪਹਿਲਾਂ ਇੱਕ ਨੰਬਰ ਲਿਖਤਾ, ਫਿਰ ਪੰਦਰਵਾਂ ਲਿਖਤਾ, ਫਿਰ ਵੀਹਵਾਂ ਲਿਖਤਾ, ਫਿਰ ਛੇਵਾਂ ਲਿਖਤਾ, ਲਿਖਿਆ ਤਾਂ ਤੁਸੀਂ ਹੈਗਾ, ਤੁਹਾਨੂੰ ਨੰਬਰ ਮਿਲ ਜਾਣਗੇ, ਪਰ ਜਿਹੜਾ ਚ ਪੇਪਰ ਚੈੱਕ ਕਰੂਗਾ ਉਹ ਫਿਰ ਕਿਤੇ ਨਾ ਕਿਤੇ ਉਹਦਾ ਮਾਈਂਡ ਕਹੂਗਾ ਵੀ ਇਹਨੇ ਵੀ ਮੇਰਾ ਬੜਾ ਟਾਈਮ ਖਰਾਬ ਕਰਤਾ। ਆਪਾਂ ਹਿਊਮਨ ਬੀਇੰਗ ਆ ਸਾਰੇ, ਹੈ ਨਾ? ਫਿਰ ਉਹ ਤੁਹਾਡੀ ਕੋਈ ਨਾ ਕੋਈ ਗਲਤੀ ਲੱਭੂਗਾ ਪੱਕਾ। ਗਲਤੀ ਜਿਹੜੀ ਹੋਊਗੀ ਉਹਨੇ ਲੱਭ ਕੇ ਨੰਬਰ ਘੱਟ ਦੇਣੇ ਨੇ। ਪਰ ਇੱਕ ਦੂਜਾ ਤਰੀਕਾ ਆ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਵੀ ਆਪਣੇ ਘਰੇ ਜੇ ਕੋਈ ਆਉਂਦਾ, ਆਪਾਂ ਡੈਕੋਰੇਟ ਕਰਕੇ ਦਿੰਦੇ ਹਾਂ ਉਹਨੂੰ ਸਾਰਾ ਕੁਛ, ਹੈ ਨਾ? ਜੇ ਤੁਸੀਂ ਸਿਸਟਮੈਟਿਕ ਤਰੀਕੇ ਨਾਲ ਲਿਖਿਆ, ਕਿਤੇ ਕੋਈ ਕਟਿੰਗ ਨਹੀਂ ਹੈਗੀ, ਉਹਦੇ ਵਿੱਚ ਕੀ ਹੋਊਗਾ? ਉਹਦੇ ਵਿੱਚ ਜੇ ਤੁਹਾਡੀ ਕੋਈ ਗਲਤੀ ਵੀ ਹੋਊਗੀ ਨਾ, ਚੈਕਿੰਗ ਕਰਨ ਵਾਲਾ ਤੁਹਾਡੇ ਨੰਬਰ ਕੱਟਣੇ ਹੀ ਨਹੀਂ ਹੈਗੇ ਉਹਨੇ, ਇੰਨਾ ਖੁਸ਼ ਹੋਊਗਾ, ਉਹ ਸ਼ਾਇਦ ਦੇਖੇ ਹੀ ਨਾ। ਠੀਕ ਆ? ਪ੍ਰੋਪਰ ਤੁਸੀਂ ਲਾਈਨਾਂ ਮਾਰੀਆਂ ਨੇ, ਕੋਈ ਕਟਿੰਗ ਨਹੀਂ ਕੀਤੀ, ਤੁਹਾਡੀ ਹੈਂਡ ਰਾਈਟਿੰਗ ਬੜੀ ਸੋਹਣੀ ਆ, ਠੀਕ ਆ? ਤੁਸੀਂ ਜੋ ਪੁੱਛਿਆ ਸਾਰਾ ਲਿਖਿਆ ਆ, ਉਹਨੇ ਬਹੁਤ ਖੁਸ਼ ਹੋਣਾ, ਉਹਨੇ ਕਹਿਣਾ ਬੱਚਾ ਬਹੁਤ ਸਿਆਣਾ ਆ, ਵੀ ਮੈਂ ਇਹਦੇ ਨੰਬਰ ਵੀ ਮੈਂ ਜੇ ਕੋਈ ਗਲਤੀ ਦਿਖੀ ਵੀ ਕੀ ਪਤਾ ਉਹ ਠੀਕ ਆਪੇ ਕਰ ਦੇਵੇ। ਗੱਲ ਇਹ ਵੀ ਹੈ ਨਾ, ਤੁਸੀਂ ਤੁਸੀਂ ਬਸ ਪੇਪਰ ਜਦੋਂ ਲਿਖਣਾ ਆ, ਤੁਸੀਂ ਇਸ ਤਰੀਕੇ ਨਾਲ ਲਿਖਣਾ ਆ ਵੀ ਜਿਹੜਾ ਪੇਪਰ ਬੰਦਾ ਚੈੱਕ ਕਰੇ, ਟੀਚਰ ਜਾਂ ਮੈਡਮ, ਵੀ ਮੈਂ ਉਹਨੂੰ ਖੁਸ਼ ਕਰਨਾ ਆ ਬਸ। ਠੀਕ ਆ? ਕੀ ਦੇਖੋ ਗੱਲ ਆ ਇੱਕ ਵੀ ਤੁਸੀਂ ਕਿਸੇ ਨੂੰ ਮਤਲਬ ਪ੍ਰਭਾਵ ਪਾਉਣਾ ਕਿਸੇ 'ਤੇ, ਪੇਪਰ ਤੁਹਾਡਾ ਜਿਹਦੇ ਹੱਥਾਂ 'ਚ ਵੀ ਜਾਵੇ, ਮੰਨ ਲਓ ਵੀ ਉਹ ਗੁਰਸਿੱਖ ਬੰਦਾ, ਅੰਮ੍ਰਿਤਧਾਰੀ ਬੰਦਾ, ਖੁਸ਼ੀ। ਮੰਨ ਲਓ ਜੇ ਕੋਈ ਮਤਲਬ ਕੋਈ ਟੀਚਰ ਟੂਚਰ ਸ਼ਰਾਬ ਸ਼ਰੂਬ ਪੀਂਦੇ ਰਹਿੰਦੇ ਨੇ ਜਾਂ ਉਹ ਇਹੋ ਜਿਹਾ ਮਤਲਬ ਉਹੋ ਜਿਹੇ ਵੀ ਸਾਰੇ ਤਰ੍ਹਾਂ ਦੇ ਬੰਦੇ ਨੇ ਦੁਨੀਆ 'ਚ, ਗੁੱਸੇ ਵਾਲੇ ਵੀ ਨੇ, ਖੁਸ਼ ਰਹਿਣ ਵਾਲੇ ਵੀ ਨੇ, ਠੀਕ ਆ। ਕਈ ਬੰਦੇ ਬਹੁਤ ਘਰੋਂ ਟੈਨਸ਼ਨਾਂ 'ਚ ਹੁੰਦੇ ਨੇ, ਕਈ ਸਕੂਲੇ ਟੈਨਸ਼ਨਾਂ 'ਚ ਹੁੰਦੇ ਨੇ, ਠੀਕ ਆ। ਤੁਸੀਂ ਬਸ ਇਹੋ ਜਿਹਾ ਪੇਪਰ ਸੋਲਵ ਕਰਨਾ ਹੈ ਵੀ ਤੁਹਾਡੀ ਹੈਂਡਰਾਈਟਿੰਗ, ਤੁਹਾਡੇ ਆਨਸਰ ਪੜ੍ਹ ਕੇ ਤੁਹਾਡਾ ਪੇਪਰ ਦੇਖਦੇ ਸਾਰ ਬੰਦਾ ਗੁੱਸੇ ਵਾਲਾ ਵੀ ਐਨ ਗੁੱਸਾ ਸ਼ਾਂਤ ਹੋ ਜਾਵੇ ਉਹਦਾ, ਠੀਕ ਆ, ਐਨ ਸਮਾਈਲਿੰਗ ਫੇਸ ਹੋਵੇ। ਮਤਲਬ ਇੰਨਾ ਸੋਹਣਾ ਪੇਪਰ ਕਰਿਓ। ਅਤੇ ਜੇ ਮੇਰੀ ਗੱਲਾਂ ਠੀਕ ਲੱਗੀਆਂ ਮੈਨੂੰ ਦੱਸਿਓ ਕਮੈਂਟ ਕਰਕੇ ਕਿਵੇਂ ਸੀਗਾ, ਅਤੇ ਜੇ ਕੋਈ ਤੁਸੀਂ ਹੋਰ ਗੱਲ ਪੁੱਛਣੀ ਆ ਤਾਂ ਦੱਸੋ, ਹੋਰ ਵੀਡੀਓ ਮੈਂ ਇਸ ਰਿਗਾਰਡਿੰਗ ਫਿਰ ਲੈ ਕੇ ਆਊਂਗਾ। Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਬੈਸਟ ਆਫ ਲੱਕ। ਪੜ੍ਹੋ ਦੱਬ ਕੇ। ਤੇਤੀ ਚੌਂਤੀ ਪੈਂ ਤੇਤੀ ਕੁ ਦਿਨ ਰਹਿ ਜਾਣੇ ਨੇ ਜਦੋਂ ਮੈਂ ਵੀਡੀਓ ਪੋਸਟ ਕਰਨੀ ਆ ਇਹ। ਦਸਵੀਂ ਵਾਲਿਓ, ਜ਼ੋਰ ਲਾ ਲਓ ਵੱਧ ਤੋਂ ਵੱਧ। Thank you ਜੀ।